ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਕਿੱਥੇ ਕਿੱਥੇ ਲੱਗਣਗੀਆਂ ਰੌਣਕਾਂ, ਕਿੱਥੇ ਕਿੱਥੇ ਹੋ ਰਹੇ ਨੇ ਵੱਡੇ kabaddi ਕੱਪ। ਕਰੋ ਨੋਟ ਫਿਰ ਅੱਜ ਦੇ kabaddi ਕੱਪ।
ਅੱਜ kabaddi ਦਾ ਵੱਡਾ ਕੱਪ ਹੋ ਰਿਹਾ ਜੀ I T I ground Ajnala, ਨੇੜੇ ਬੀ ਐਸ ਐਫ। ਇੱਥੇ kabaddi ਦੀਆਂ ਚਾਰ ਵੱਡੀਆਂ ਕਲੱਬਾਂ ਖੇਡਣਗੀਆਂ: ਬਾਬਾ ਬੁੱਢਾ ਸਾਹਿਬ ਜੀ ਕਲ kabaddi club Ramdas U S A, Baba Bidhi Chand ji kabaddi club Sur Singh, Guru Ramdas ji kabaddi club Amritsar Majha, Baba Shakarpur kabaddi cup club Firozpur Malwa. ਪਹਿਲਾ ਇਨਾਮ ਇਕਾਹਠ ਹਜ਼ਾਰ ਹੋਵੇਗਾ ਅਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਹੋਵੇਗਾ। I T I ground Ajnala, ਨੇੜੇ ਬੀ ਐਸ ਐਫ। ਅਗਲਾ ਵੱਡਾ kabaddi ਕੱਪ ਪਿੰਡ ਕਕਰਾਲਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਰੁਪਈਆ ਅਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਹੈ। ਇਸ ਦਾ ਲਾਈਵ kabaddi ਟ੍ਰਿਪਲ ਜ਼ੀਰੋ ਵਨ ਜ਼ਰੀਏ ਦੇਖਿਆ ਜਾ ਸਕਦਾ ਹੈ ਪਿੰਡ ਕਕਰਾਲਾ ਵਿਖੇ। ਅੱਜ ਪਿੰਡ ਪੂਨੀਆ, ਮੰਡ ਪੂਨੀਆ, ਰੇੜਵਾ, ਨੇੜੇ ਸ਼ਾਹਕੋਟ, ਜ਼ਿਲ੍ਹਾ ਜਲੰਧਰ ਵਿਖੇ ਵਜਨੀ kabaddi ਦੇ ਮੈਚ ਕਰਾਏ ਜਾਣਗੇ, ਜਿੱਥੇ ਪੈਂਤੀ ਕਿੱਲੋ ਅਤੇ ਅਠਤਾਲੀ ਕਿੱਲੋ ਦੇ ਅੱਜ ਮੈਚ ਕਰਵਾਏ ਜਾਣਗੇ। ਸੱਤ ਦਸੰਬਰ ਨੂੰ ਇੱਥੇ kabaddi ਓਪਨ ਦੇ ਤਕੜੇ ਮੈਚ ਹੋਣੇ ਆ, ਜਿਸ ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ ਅਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਈਆ ਹੈ।
ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ kabaddi ਕੱਪਾਂ ਬਾਰੇ ਜਾਣਕਾਰੀ ਦੀ ਵੀਡੀਓ? comment ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਿਓ। ਕੱਲ੍ਹ ਨੂੰ ਮਿਲਦੇ ਆਂ ਇੱਕ ਨਵੀਂ ਅਪਡੇਟ ਦੇ ਨਾਲ, ਤੁਹਾਡੇ ਲਈ ਲੈ ਕੇ ਆਵਾਂਗੇ ਕਿੱਥੇ ਕਿੱਥੇ ਹੋ ਰਹੇ ਨੇ ਵੱਡੇ kabaddi ਕੱਪ, ਕਿੱਥੇ ਕਿੱਥੇ ਲੱਗ ਰਹੀਆਂ ਨੇ ਰੌਣਕਾਂ। ਧੰਨਵਾਦ, ਸਤਿ ਸ਼੍ਰੀ ਅਕਾਲ।